ਹੈਲੋ, ਹਾਈ, ਕਿੱਦਾਂ ਸਾਰੇ ਤੇ ਕੀ ਹਾਲ ਚਾਲ ਆ? ਤੇ ਸਵੇਰੇ ਸਵੇਰੇ ਦਾ ਟਾਈਮ ਤੇ ਆਪਾਂ ਜੌਣੇ ਤੇ ਟੋਨੀ ਨੂੰ ਲਿਆਂਦਾ। ਟੋਨੀ, ਉਰੇ ਪੁੱਤ, ਆ ਜਾ। ਜੌਣੇ, ਆ ਜਾ, ਆ ਜਾ ਉਰੇ, ਆ ਜਾ, ਆ ਜਾ। ਹਾਂ ਵੀ ਪੰਗੇ ਪੰਗੇ ਬਹੁਤ ਲੈਂਦੇ ਆ ਇਹ ਤੇ ਖੇਡ। ਤੇ ਜੌਣੇ, ਆ ਜਾ, ਆ ਜਾ, ਕੁਛ ਨਹੀਂ ਹੋਇਆ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਟੋਨੀ, ਹਟ ਜਾ। ਜੌਣੇ, ਆ ਜਾ, ਆ ਜਾ, ਆ ਜਾ, ਆ ਜਾ ਉਰੇ। ਜੌਣੇ। ਆ ਭੈੜਾ ਉਹਨੂੰ ਯਾਰ, ਰਾਹ ਦਾ ਵਿਚਾਰੇ ਨੂੰ। ਲਓ ਮੇਰੇ ਵੀਰੋ, ਤੇ ਇਹਨਾਂ ਨੂੰ ਪਾ ਦੀ ਦਹੀਂ, ਦਹੀਂ ਤੇ ਫੀਡ। ਓਏ ਖਾ ਗਏ, ਇਹਨੇ ਤਾਂ ਖਾ ਲਈ ਤੇ ਉਹ ਆਪਦੀ ਖਾ ਜਾਂਦਾ ਬਸ। ਜੌਣੇ, ਚੱਲ ਅੰਦਰ, ਆ ਜਾ, ਆ ਜਾ ਉਰੇ, ਚੱਲ ਅੰਦਰ, ਚੱਲ।
ਉਹ ਡਬਲ ਆਰ ਨਹੀਂ ਸੀ?
ਉਹ ਚੱਕ ਲਿਆ। ਹਰਿੰਦਰ ਹੀ, ਹਰਿੰਦਰ ਹੀ, ਸਹੀ ਹੈ।
ਡਬਲ ਆਰ ਸੀ ਓਏ।
ਆ ਮੁੰਡੇ ਨੇ ਬਹੁਤ ਸਹਿਯੋਗ ਦਿੱਤਾ। ਉਹ
ਹੁਣ ਆਣਾ ਤੇ ਆ ਕੱਟ ਲਾ ਪਹਿਲਾਂ ਆ ਕੇ।
ਇੱਧਰ, ਇੱਧਰ, ਇੱਧਰ। ਨੰਗਾ ਹੋ ਗਿਆ। ਉਹ ਕਿਵੇਂ ਆ? ਤੂੰ ਆ ਵੀ ਬਣ ਗਿਆ ਓਏ। ਨਹੀਂ ਯਾਰ, ਇਹ ਗਲਤ ਗੱਲਾਂ ਯਾਰ, ਇਹ ਗਲਤ ਗੱਲਾਂ ਯਾਰ ਇਹ।
ਗੱਲ ਸੁਣ ਲਓ ਯਾਰ, ਉਹਨਾਂ ਦੀ ਰਿਲੇ ਲਵਾ ਦਈਏ ਕੁੜੀਆਂ ਦੀ, ਉਹਨਾਂ ਨੂੰ ਘਰੇ ਭੇਜਣਾ।
ਠੀਕ ਆ ਬਾਈ।
ਮੈਂ ਮਾੜੇ ਰੱਖ
ਮੇਰੀ ਮੂੰਹ
ਆ ਰੋਈ ਜਾਂਦਾ, ਕਹਿੰਦਾ ਮੈਂ ਡਿਊਟੀ ਦਿੱਤਾ। ਕੁਲਦੀਪ ਰੋਈ ਜਾਂਦਾ ਏ।
ਚੁੱਪ ਕੇ ਯਾਰ, ਲਵਾਦਾ ਸਾਡਾ।
ਕੋਈ ਨਾ ਕੁਲਦੀਪ ਭਾਈ,
ਮੈਂ ਮੱਥਾ ਹੀ ਨਾ ਮਾਰਾਂ, ਮੈਂ ਚੁੱਪ ਕਰ ਜੋ। ਤੇਰਾ ਘੁਮਾਇਆ ਕਰਾਂ, ਉਦੋਂ ਬੋਲ ਜਾਇਆ ਕਰਾਂ, ਇੱਧਰ ਨੂੰ ਆਇਆ, ਉਧਰ ਨੂੰ ਆਇਆ। ਮੈਂ ਭਾਜੋ ਬਈ, ਨਹੀਂ ਨਾ ਆਓ ਕੱਲ ਨੂੰ। ਕੁੜੀਆਂ ਨੂੰ ਦੋ ਦੋ ਗਲਾਸ ਪਿਆ ਕੇ ਬਾਈ ਨੂੰ ਤੋਰ ਵਿਚਾਰੀਆਂ ਨੂੰ।
ਜਿਹਦਾ ਜਨਮ ਦਿਨ ਆ, ਉਹ ਤਾਂ ਪਿੱਛੇ ਖੜਾ ਏ। ਜਿਹਦਾ ਜਨਮ ਦਿਨ ਆ ਤੇ ਜਿਹਦਾ ਜਨਮ ਦਿਨ ਆ ਤਾਂ ਪਿੱਛੇ ਖੜਾ।
ਓ ਪਿੱਛੇ ਨੂੰ ਮੈਨੂੰ ਵੀਡੀਓ ਬਣਾ ਲੈਣ ਦਿਓ, ਇੱਧਰ ਨੂੰ।
Happy
Birthday to you. ਬਾਈ, ਉਧਰ ਨੂੰ ਹੋਇਓ। ਓਏ, ਉਧਰ ਦੀ ਹੋਇਓ, ਉਧਰ ਦੀ। ਉਧਰ ਦੀ ਹੋਇਓ, ਉਧਰ ਦੀ ਪਿੱਛੇ। ਓ ਪਿਛਲੇ ਪਾਸੇ। ਓ ਪਿੱਛੇ ਪਾਸੇ ਜਾ ਵੜੋ। ਓ ਪਿਛਲੇ ਪਾਸੇ ਜਾ ਵੜੋ। ਓ ਜਾ ਵੜੋ ਯਾਰ, ਸੁਣਦੇ ਨਹੀਂ ਪਏ। ਇਹ ਪਿਛਲੇ ਦਾ ਸੁਣਦੇ। ਓ ਪਿੱਛੇ ਨੂੰ ਹੋਇਓ।
ਹੋ ਗਿਆ ਏ।
ਕੈਮਰਾ ਨੇੜੇ ਲੈ, ਇੱਧਰ ਆ। ਆ ਮਗਰ ਵੀ ਹੋਰ ਥੋੜਾ ਖੁੱਲ੍ਹਾ ਕਰ ਲਓ।
ਓਏ ਸਾਰੇ ਜਣੇ ਵੀ ਉਧਰਲੇ ਜਾ ਵੜੋ, ਪਾਛਲੇ ਪਾਸੇ। ਓ ਜਾ ਵੜੋ ਯਾਰ।
ਸਾਰੇ ਜਣੇ ਵਾਰੀ ਵਾਰੀ ਪਾ ਦਿਓ।
ਸਾਰੇ ਜਣੇ ਵਾਰੀ ਵਾਰੀ ਪਾ ਦਿਓ।
ਕੈਮਰੇ ਵਾਲੇ ਨੂੰ ਮਗਰਲੇ ਨੇੜੇ ਲਿਆ।
ਆ ਜਾ ਮਗਰਲੇ ਨੇੜੇ। ਚਲੋ ਮੈਂ ਚੱਲ ਬਾਈ ਬੋਲ। ਰੁਕ ਜਾਓ ਪਹਿਲਾਂ ਬਾਈ।
ਚੱਲ ਕੱਲ ਹੁਣ। ਚੱਲ ਹੁਣ ਖੜੋ।
ਅੱਜ ਦਾ ਜਿਹੜਾ ਦਿਨ ਆ ਵੀ ਬਹੁਤ ਖਾਸ ਦਿਨ ਆ।
ਬਾਈ ਚੁੱਪ ਯਾਰ।
ਬਹੁਤ ਹੀ ਖਾਸ ਦਿਨ ਆ। ਹਰਿੰਦਰ ਦਾ ਅੱਜ ਬਰਥਡੇ ਆ ਤੇ ਬਰਥਡੇ ਦੇਖੋ ਇਹ ਕਿੰਨੇ ਵਧੀਆ ਤਰੀਕੇ ਨਾਲ ਸੈਲੀਬ੍ਰੇਟ ਕਰ ਰਿਹਾ। ਹਰਿੰਦਰ ਗਰਾਊਂਡ ਦੇ ਵਿੱਚ ਆਇਆ, ਆ ਕੇ ਗਰਾਊਂਡ ਦੇ ਵਿੱਚ ਪੂਰਾ ਇੱਕ ਡਰਮ ਮਿਲਕ ਦੇ ਵਿੱਚ ਕੇਲੇ ਪਾ ਕੇ ਬਨਾਨਾ ਸ਼ੇਕ ਬਣਾ ਕੇ ਲੈ ਕੇ ਆਇਆ।
ਇੱਕ ਬਾਈ ਹੋਰ ਹੁੰਦਾ, ਦੋ ਆ।
ਦੋ ਡਰਮ?
ਹਾਂ, ਦੋ ਡਰਮ।
ਵੈਰੀ ਗੁੱਡ ਯਾਰ, ਬਹੁਤ ਵਧੀਆ, ਸ਼ਾਬਾਸ਼। ਦੇਖੋ, ਆਪਾਂ ਸੈਲੀਬ੍ਰੇਟ ਕਰਦੇ ਆ, ਪਰ ਜੇ ਇਸ ਤਰੀਕੇ ਨਾਲ ਸੈਲੀਬ੍ਰੇਟ ਹੋਵੇ ਵੀ ਨਾਲ ਬੱਚਿਆਂ ਨੂੰ ਖੁਰਾਕ ਵੀ ਦਿੱਤੀ ਜਾਵੇ, ਹਨਾ, ਤੇ ਗਰਾਊਂਡ ਦੇ ਵਿੱਚ ਜਿਹੜਿਆਂ ਨੇ ਪਲੇਅਰਾਂ ਨੇ ਜ਼ੋਰ ਮਾਰਿਆ, ਜੇ ਉਹਨਾਂ ਨੂੰ ਡਾਈਟ ਮਿਲ ਜੇ ਤੇ ਉਸ ਤੋਂ ਵੀ ਡਬਲ ਜਿਹੜਾ ਸੈਲੀਬ੍ਰੇਟ ਹੋ ਜਾਂਦਾ। ਅੱਜ ਮੁੰਡਾ 25 ਸਾਲਾਂ ਦਾ ਹੋ ਗਿਆ, ਪ੍ਰਮਾਤਮਾ ਕਿਰਪਾ ਕਰੇ, ਸੋਹਣਾ ਰੱਬ ਮਿਹਰ ਕਰੇ।
ਬੋਲੇ ਸੋ ਨਿਹਾਲ।
ਮੇਰਾ ਕੈਮਰਾ ਮਾਰ ਬੱਚਿਆਂ ਤੇ, ਬੱਚੇ ਉਡੀਕ ਕਰਦੇ, ਸਾਰਿਆਂ ਨੂੰ ਜਿਹੜਾ ਬਨਾਨਾ ਸ਼ੇਕ ਮਿਲੂਗਾ।
ਸ਼ੇਕ ਦੀ ਉਡੀਕ ਕਰਦੇ ਮੁੰਡੇ। ਵੱਡੀ ਕਰ ਲਾ।
ਉਹ ਬਾਈ ਕੇਕ ਸਾਲ ਪਲੇਅਰਾਂ ਵਾਸਤੇ ਹੈਗਾ ਮਾੜਾ।
ਓਏ, ਏ ਸਾਰਿਆਂ ਨੂੰ ਵੰਡੋ ਯਾਰ।
ਉਹਨਾਂ ਨੂੰ ਦੇਈ ਚੱਲ ਥੋੜਾ।
ਓ ਯਾਰ, ਇਹ ਆਪਾਂ ਨਾ ਖਾਓ ਯਾਰ ਜਵਾਕਾਂ।
ਕਮਲ ਦਾ 1 ਕਿਲੋ ਦਾ ਲਿਆ ਕੇ। ਓਏ ਓਏ, ਤੁਹਾਡੀ ਭੈਣ। ਓਏ ਓਏ ਮੋਲਿਆ ਵੀ ਨੇੜੇ ਲਿਆ ਇੱਥੇ ਓਏ।
ਆ ਦੋ ਜਣੇ ਫੜੋ। ਫੜ ਡਰਮ, ਫੜ, ਫੜ ਡਰਮ।
ਮੋਲੇ ਕੈਸ਼ੀਅਰ ਚਲਾਈ ਰੱਖਾਂ ਬਸ।
ਉਹ ਬੈਟਰ ਰੱਖਣੇ ਅੰਦਰ ਉਹਦੇ ਨਾਲ।
ਬਹੁਤ।
ਆਹੀ ਆ ਜਿਹੜਾ ਇਹ ਸੱਤ ਅੱਠ ਵਾਰੀ ਇਕੱਲਾ ਹੀ ਪੀ ਗਿਆ ਆਪਦਾ ਬਣਾ ਕੇ। ਆਹੀ ਆ ਨੌਵਾਂ ਗਲਾਸ ਭਰਾਵਾ, ਸ਼ਰਮ ਕਰ, ਲਿਬੜਿਆ ਵਾ ਹਜੇ ਵੀ ਦਿਖੀ ਜਾਂਦਾ। ਆ ਕੋਈ ਸਾ ਫਿਰਦੇ ਆ ਬਾਵੇ ਗੱਲ ਹੈ, ਆ ਵੇਖ ਲੋ, ਕਹਿੰਦਾ ਪਹਿਲੇ ਵਾਰੀ ਪੀਣ ਲੱਗਿਆ। ਸ਼ਰਮ ਕਰ, ਜੇ ਆਪਦਾ ਬਣਾਇਆ ਤਾਂ ਭੈਣ ਆਪ ਥੋੜਾ ਨਾ ਪੀਣਾ।
ਆ ਗਿਆ ਗਰਾਊਂਡ ਵਾਲੇ ਬਾਹਰ।
ਓਏ ਸ਼ਰਮ ਕਰ, ਕਿੰਨਵੇਂ ਗਲਾਸ ਆ?
ਬਾਈ ਐਵੇਂ ਝੂਠ ਮਾਰਾਂ ਯਾਰ, ਚੌਥਾ।
ਰੁਕ ਜਾ ਯਾਰ, ਪਹਿਲਾਂ ਜਵਾਕਾਂ ਨੂੰ ਆ ਜਾਣ। ਓਏ ਹੌਲੀ ਪਾ, ਟੇਢਾ ਰੱਖ, ਟੇਢਾ ਟੇਢਾ ਰੱਖ ਗਲਾਸ।
ਦੇਖੋ ਗਾਇਸ, ਪੂਰਾ ਮਾਲ ਸੰਘਣਾ।
ਓਏ ਵੀਡੀਓ ਸਾਰੇ ਜਾਣੇ ਬਈ ਐਂ ਜਨਮ ਦਿਨ ਮਨਾਇਆ ਕਰੋ।
ਨਹੀਂ, ਹੋਰ ਕੋਈ ਬੋਲ ਹੋਣ ਤੁਹਾਡੇ ਵੀਰ ਜੀ?
ਹੋਰ ਸਾਰੇ ਬਾਰ ਟ੍ਰੈਂਡ ਚਲਾ ਦਿਓ ਯਾਰ ਇਹ ਨਵਾਂ ਇੱਕ।
ਅੱਛਾ ਜੀ।
ਠੀਕ ਆ।
ਹਾਂਜੀ, ਹੋਰ ਬੋਲ ਜੀ।
ਪਿੰਕਾ ਯਾਰ ਨੂੰ ਕਹ ਸਟੋਰੀ ਬਾਰੇ ਫਿਰ ਫੋਲੋ ਕਰ ਲੈਣਗੇ।
ਅੱਛਾ, ਠੀਕ ਹੈ ਜੀ। ਹੋਰ ਕੋਈ ਹੁਕਮ ਬਾਈ ਜੀ?
ਬਸ ਬਾਈ ਇੰਨੀ ਕੀ ਹੋ ਗਈ। ਲਓ ਮੇਰੇ ਵੀਰੋ, ਇੱਕ ਕੱਟਿਆ ਤੇ ਦੂਜਾ ਇੱਥੇ ਕਰੇ। ਜਾ ਲੈ ਗਿਆ ਭੱਜ ਕੇ ਮੂੰਹ ਲਿਆ ਚਾਚੇ ਨੂੰ।
ਮੁੰਡੇ ਮੁੰਡੇ ਕੱਟ ਲਓ।
ਫਿਰ ਚਾਚੇ ਨੂੰ ਤਾਂ ਲਿਆ ਹੈ ਤਿੰਨ, ਤੀਜਾ ਹੈ।
ਫੋਟੋਆਂ ਸੈਂਡ ਕਰੀ ਮਾੜੀਆਂ।
ਉਹ ਬੰਨ ਲੈਂਦੇ, 2 ਮਿੰਟ ਖੜ ਜਾ।
ਸਾਲਾ ਉਵੇਂ ਲਿਖਿਆ ਹੁੰਦਾ ਉੱਤੇ ਸੋਹਣੀ ਸੋਹਣੀ ਮੰਮੀ ਦਾ ਲਿਖਿਆ ਹੋਇਆ ਲਿਖਿਆ ਸੋਹਣੀ। ਜਦੋਂ ਬੰਦਾ ਟੱਚ ਕਰਦਾ ਸੋਹਣੀ ਮੰਮੀ ਦਾ ਉਵੇਂ ਲਿਖਿਆ।
ਕੀ ਕਹਿਣਾ ਬਾਈ?
ਇਹਨੂੰ ਨਹੀਂ ਪਤਾ ਇਹ ਕੋਡ ਦਾ।
ਓਏ ਆ ਕਟਾਈ ਗੇਟ ਲਾ ਲਈ।
ਬੱਸ ਕਰ ਨਾ, ਲੋਕਾਂ ਦੀ ਨੀਤ ਪੁਆਏਗਾ।
ਮੇਰੀ ਫੋਟੋ ਉਹ ਪਾਪਾ ਰਹਿ ਗਿਆ।
ਪਾਪੇ
ਆਹੋ।
ਇੱਧਰ ਹੀ ਲੰਘ ਜਾ, ਟੱਪ ਜਾ।
ਨਹੀਂ ਚਾਚਾ ਹੋਇਆ ਬਈ ਚਾਚਾ। ਤੂੰ ਇਸ ਤੇ ਖਿੱਚ।
ਆਉਂਦੀ ਕਿਉਂ ਨਹੀਂ?
ਕਹਿੰਦਾ ਲੀੜੇ ਪਾ ਕੇ।
ਗਾਈ ਆ ਜਾ।
ਦੇਖ ਯਾਰ ਪੂਰੀ ਯਾਰ। ਓਏ ਯਾਰ ਪੈਰਾਂ 'ਚ ਵੱਜੂ ਕੇ ਯਾਰ, ਇੱਥੇ ਕਰ ਕਰ ਇੱਥੇ ਕਰ, ਇੱਧਰ ਕਰ।
ਚਾਚਾ ਕਹਿ ਹੈਪੀ ਬਰਥਡੇ ਕਹਿ, ਚੱਲ ਉਹਨੂੰ ਕਹਿ, ਤਾੜੀ ਵੀ ਮਾਰ।
ਹੈਪੀ ਬਰਥਡੇ।
ਵਾਰੀ ਵਾਰੀ ਕਹਿ।
ਚੁੱਪ ਚੁੱਪ, ਹੁਣ ਕਹਿ ਕੀ ਕਹਿਣਾ ਤਾੜੀ ਮਾਰ ਕੇ।
ਸਾਰਿਆਂ ਕੱਲੇ ਕੱਲੇ ਦੀ ਫੋਟੋ ਕੱਲੇ ਕੱਲੇ।
ਕੀ ਕਹਿਣਾ, ਕੀ ਕਹਿ?
Happy birthday to you.
Happy birthday to you.
ਮੁਬਾਰਕਾਂ।
ਨਹੀਂ, ਹੈਪੀ ਬਰਥਡੇ।
ਹਾਂ, ਸਹੀ ਆ।
ਜਨਮ ਦਿਨ ਮੁਬਾਰਕ।
ਸਹੀ ਆ।
ਜਨਮ ਦਿਨ ਦੀਆਂ ਮੁਬਾਰਕ। ਦੁਬਾਰਾ ਬੋਲ, ਹੈਪੀ ਬਰਥਡੇ ਟੂ you. ਕਹਿ ਤਾਂ ਸਹੀ, happy you.
Happy birthday to
ਹਾਥੀ ਨੇ
God bless you.
ਹਾਥੀ ਨੇ ਵੱਧ ਮਾਰਿਆ ਪੂੰ ਪੂੰ ਪੂੰ, ਅੱਗੇ ਆਏ ਕਹਿੰਦੇ ਹੁੰਦੇ ਸੀ। ਹੋਰ ਚਾਚਾ, ਜਨਮ ਦਿਨ ਤੇਰਾ ਕਿੰਨੇ ਆ? ਆਪਾਂ ਉਹ ਤੇਰਾ ਵੀ ਮਨਾ। ਚਾਚਾ, ਹੈਪੀ ਬਰਥਡੇ ਟੂ you.
ਇੱਥੇ ਹੋ ਜਾ, ਇੱਥੇ ਹੋ ਜਾ।
ਆ ਜਾ ਚਾਚਾ, ਚਮਚੇ ਨਾਲ ਖਵਾ ਦੇ ਇਹਨੂੰ, ਇਹਨੂੰ ਖਵਾ।
ਐ ਕੱਟ ਕੇ ਮੂੰਹ ਹੀ ਪਾ ਦੇ ਮਾੜਾ ਜਿਹਾ।
ਨੇੜੇ ਹੋ ਜਾ, ਨੇੜੇ। ਹੈਪੀ ਬਰਥਡੇ, ਫੋਟੋ ਕਰ।
ਫੋਟੋ ਖਿਚਾਈ ਹੈ।
ਫੋਟੋ ਖਿਚਾ, ਚਮਚਾ, ਚਮਚਾ ਮੂੰਹ ਨੂੰ ਲਾ ਕੇ।
ਬਸ।
ਓਏ ਕੋਈ ਨਹੀਂ, ਕਰ ਲੈਣ ਦੇ ਇੱਕ।
ਇਹ ਸ਼ਗਨ ਆ ਯਾਰ।
ਆ ਚੱਲ ਇੱਧਰ ਝਾਕ।
ਨੇੜੇ ਹੋ ਜਾ,
ਚਾਚਾ ਨੇੜੇ ਹੋ।
ਬੰਦਿਆਂ ਨੂੰ ਜੇਬ ਚੋਂ ਕੱਢ ਦੇ।
ਓ ਯਾਰ, ਤੂੰ ਯਾਰ ਪਹਿਲਾਂ ਫੋਟੋ ਖਿੱਚ ਯਾਰ।
ਨੇੜੇ ਹੋਇਆ ਚਾਚਾ ਮਾੜਾ ਜਿਹਾ।
ਬਸ ਕਹਿ ਦੇ।
ਆਉਂਦੀ ਨਹੀਂ ਪੂਰੀ।
ਲਓ ਬਾਈ ਮੇਰੇ ਵੀਰੋ, ਤੇ ਜਨਮ ਦਿਨ ਮਨਾ ਕੇ ਬਰਥਡੇ ਤੇ ਵਾਹਵਾ ਹਨੇਰਾ ਹੋ ਗਿਆ। ਤੇ ਆਪਾਂ ਇਹਨਾਂ ਨੂੰ ਤਾਂ ਹੀ ਹੁਣ ਜਿਹੜਾ ਵੈਸੇ ਯਾਰ ਸ਼ਾਮ ਨੂੰ ਥੋੜਾ ਹੱਸਦੇ ਆ ਤੇ ਇਸ ਵੇਲੇ ਹਨੇਰੇ ਕਢਾਇਆ ਕਰਾਂਗੇ ਗੇੜਾ ਯਾਰ। ਤੇ ਜਾਉਣਾ, ਜਾਉਣੇ ਅੰਦਰ ਆਈ ਯਾਰ ਉਹ। ਇਹ ਤਾਂ ਕੁਛ ਦੀਂਹਦਾ ਹੀ ਨਹੀਂ। ਖੜ ਜਾ, ਉਹਨੂੰ ਲੈ ਕੇ ਆਉਣਾ ਪੈਣਾ। ਯਾਰ ਜੇ ਇਹਨੂੰ ਛੱਡ ਨਾ, ਫਿਰ ਇਹਨੂੰ ਉਹਨੇ ਤਾਂ ਪੰਗੇ ਬਾਹਲੇ ਲੈਂਦਾ, ਫਿਰ ਉਹਨੂੰ ਭਜਾ ਦਿੰਦਾ ਵਾ ਵਿਚਾਰੇ ਨੂੰ। ਸੋ ਰੁਕ ਜਾ। ਲਓ ਜੀ, ਇਹਨੂੰ ਫੜ ਲਿਆਂਦਾ ਸੀ ਜੌਣੇ ਨੂੰ। ਤੇ ਆਹ ਵੇਖੋ, ਆਹ ਫੜਦਾ ਖੇਡਦਾ ਤੇ ਇਹਦਾ ਕੰਨ ਠੀਕ ਹੋ ਗਿਆ ਤੇ ਡੀਵਰਮਿੰਗ ਕਰਦੇ ਆਂ ਦੁਬਾਰਾ ਤੋਂ। ਤੇ ਓਏ ਓਏ, ਮੂੰਹ ਮਾਇਆ ਮਾਰਾ ਮਾਰਦਾ ਫਿਰਦਾ ਆ। ਓਏ ਓਏ, ਆ ਵੇ, ਬਹੁਤ ਪੰਗੇ ਲੈਂਦਾ ਇਹਦੇ ਨਾਲ। ਤੇ ਕੱਲ੍ਹ ਨੂੰ ਇਹਦੇ ਹੋਰ ਥੋੜਾ ਜਿਹਾ ਇਹਨਾਂ ਦੇ ਨਾਲ ਦੇਖਾਂਗੇ, ਚਿੱਚੜਾਂ ਦਾ ਦਵਾਈ ਦੂਈ ਦਾ ਹੱਲ ਕਰਾਂਗੇ ਕੋਈ। ਓਏ ਆ ਵੇ, ਆ ਵੇ, ਓਏ ਛੱਡ। ਪਤਾ ਨਹੀਂ ਕੀ ਆਦਤ ਆਈ ਇਹਨੂੰ। ਹਟ ਜਾ। ਲੱਗੀ। ਓਕੇ ਬਾਈ, ਟਾਟਾ। ਵਲੌਗ ਦਾ ਕਰਦੇ ਆਂ ਐਂਡ। ਅੱਜ ਪੁੱਠੀ ਹੋ ਗਈ ਮੈਂ। ਖੜ ਜਾ, ਖੜ ਜਾ, ਖੜ ਜਾ, ਇਸ ਤਰ੍ਹਾਂ ਹੀ, ਇਹ ਇਸ ਤਰ੍ਹਾਂ। ਓਕੇ ਬਾਈ, ਟਾਟਾ, ਪਿਆਰ ਬਣਾਈ ਰੱਖੋ। ਓਏ, ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਕਰਨਾ ਨਾ ਭੁੱਲੋ। ਬਲੈਕੀ ਕਿੱਧਰ ਗਈ? ਬਲੈਕੀ, ਉਰੇ ਆ। ਤੇ ਕਬੂਤਰਾਂ ਵੱਲੀ ਵੀ ਹੁੰਨੇ ਆ ਆਪਾਂ ਬਸ ਬਹੁਤ ਜਲਦ।